ਹਾਂਜੀ, ਆਪਾਂ ਅੱਜ ਘਰੇ ਹੀ ਗੁਲਾਬ ਜਾਮਣਾ ਤਿਆਰ ਕੀਤੀਆਂ ਨੇ। ਦੋ ਭਾਂਡਿਆਂ ਵਿੱਚ ਨੇ, ਇੱਕ ਆਹ ਨੇ ਤੇ ਇੱਕ ਆਹ ਨੇ। ਇਹ ਗੁਲਾਬ ਜਾਮਣਾ ਆਪਾਂ ਖੋਏ ਤੋਂ ਤਿਆਰ ਕੀਤੀਆਂ ਨੇ। ਜਿਹੜੀਆਂ ਆਪਾਂ ਮਤਲਬ ਲੈ ਕੇ ਖਾਂਦੇ ਆ ਨਾ ਦੁਕਾਨਾਂ ਤੋਂ, ਹਲਵਾਈਆਂ ਤੋਂ, ਹੋਟਲਾਂ ਤੋਂ, ਉਹ ਪਤਾ ਨਹੀਂ ਕੀ ਕੀ ਪਾਉਂਦੇ ਨੇ, ਕੀ ਕੀ ਨਹੀਂ। ਚਲ ਬੱਚੇ ਮੰਗਦੇ ਨੇ ਚੀਜ਼ਾਂ, ਆਪਾਂ ਇਹ ਨਹੀਂ ਕਹਿੰਦੇ ਖਾਣ ਵਾਸਤੇ। ਤੇ ਇਹ ਜਿਹੜੀ ਗੁਲਾਬ ਜਾਮਣ ਬਣ ਕੇ ਤਿਆਰ ਹੋਈ ਆ, ਮੈਂ ਸਾਰਾ ਇਹਦਾ ਐਸਟੀਮੇਟ ਲਾਇਆ। ਆਪਾਂ ਖੋਆ ਕੱਢਿਆ ਤੇ ਖੋਆ ਕੱਢ ਕੇ ਉਹਦੇ ਵਿੱਚ ਥੋੜ੍ਹੀ ਜਿਹੀ ਸੂਜੀ ਪਾਈ ਹੈ। ਤੇ ਜਿਵੇਂ ਤੁਹਾਨੂੰ ਲੰਬੀ ਵੀਡੀਓ ਜਾਂਦੀ ਸੀ, ਜੇ ਤੁਹਾਨੂੰ ਸਾਰਾ ਕੁਝ ਦਿਖਾਉਂਦੀ। ਫਿਰ ਆਪਾਂ ਇਹ ਤਲ ਲਈਆਂ ਨੇ ਘਿਓ ਦੇ ਵਿੱਚ। ਬੜੀ ਆਸਾਨ ਨੇ ਬਣਾਉਣੀਆਂ, ਇੰਨੀਆਂ ਆਸਾਨ ਨੇ। ਮੈਂ ਕਹਿੰਦੀ ਜਿਹੋ ਜਿਹੇ ਰਸਗੁੱਲੇ ਤੁਸੀਂ ਮਤਲਬ ਸਮਝੋ ਗੁਲਗੁਲੇ ਬਣਾ ਲਏ, ਜਿਹੋ ਜਿਹੀਆਂ ਆਪਾਂ ਇਹ ਗੁਲਾਬ ਜਾਮਣਾ ਬਣਾ ਲਈ, ਕੋਈ ਜ਼ਿਆਦਾ ਔਖੀਆਂ ਨਹੀਂ ਹੈਗੀਆਂ ਬਣਾਉਣੀਆਂ। ਇਹ ਬਣਦੀਆਂ ਵੀ ਬਹੁਤ ਸਵਾਦ ਨੇ ਕਿ ਖੋਏ ਵਿੱਚ ਪਾਉਣ ਕਰਕੇ ਬਹੁਤ ਜ਼ਿਆਦਾ ਵਧੀਆ। ਜਿਹੜੇ ਆਪਾਂ ਬਾਜ਼ਾਰੋਂ ਲੈਂਦੇ ਉਹਨਾਂ 'ਚ ਕੋਈ ਖੋਆ ਨਹੀਂ ਪਾਉਂਦੇ ਹੈਗੇ, ਉਹ ਤਾਂ ਸਿਰਫ ਸੂਜੀ ਇਕੱਠੀ ਕਰ ਲੈਂਦੇ ਨੇ। ਇਹ ਜੇ ਆਪਾਂ ਇਹਦਾ ਐਸਟੀਮੇਟ ਲਾਈਏ, ਆਪਣੇ ਕੋਲ 1.25 ਕਿੱਲੋ ਸੀ ਘਿਓ ਨਾ, ਇਹ ਆਪਣਾ ਦੁੱਧ ਤੇ 1 ਕਿੱਲੋ ਚੀਨੀ ਪਾਈ ਆ। ਸਾਰਾ ਵਿੱਚ ਗੈਸ ਦਾ ਖਰਚਾ ਲਾ ਕੇ ਆਪਾਂ ਆਪਦੀ ਮਿਹਨਤ ਤਾਂ ਆਪਾਂ ਕਿਹੜਾ ਗਿਣਦੇ ਨੇ, ਸੂਜੀ ਨਹੀਂ ਆਪਾਂ ਗਿਣਦੇ, ਘਿਓ ਵੀ 200-250 ਗ੍ਰਾਮ ਘਿਓ ਲੱਗਿਆ ਵਾ ਇਹਨੂੰ ਬਣਾਉਣ ਵਾਸਤੇ। ਜਾਣੀ ਕੁੱਲ ਮਿਲਾ ਕੇ ਜੇ ਆਪਾਂ ਬਾਜ਼ਾਰੋਂ ਲਈਏ ਤਾਂ ਆਪਾਂ ਨੂੰ ਇਹੋ ਜਿਹੀ ਗੁਲਾਬ ਜਾਮਣ, ਮੈਂ ਕਹਿੰਦੀ 500 ਰੁਪਏ ਕਿੱਲੋ ਨੂੰ ਵੀ ਉਹ ਨਹੀਂ ਦੇ ਸਕਦੇ, ਇੰਨੀ ਸਾਫ਼ ਸੁਥਰੀ ਬਣਾ ਕੇ ਨਹੀਂ ਦੇ ਸਕਦੇ। ਆਪਾਂ ਆਪਦੀ ਘਰ ਦੀ ਚੀਜ਼ ਸਾਰੀ ਆਪਾਂ ਦੇਖ ਕੇ ਬਣਾਉਂਦੇ ਹਾਂ। ਜੇ ਗਲਤ ਚੀਜ਼ ਹੁੰਦੀ ਆਪਾਂ ਕੱਢ ਦਿੰਦੇ ਵੀ ਨਹੀਂ ਪਾਉਣ ਵਾਲੀ ਹੈਗੀ। ਬਹੁਤ ਹੀ ਵਧੀਆ ਨੇ। ਇਹਦੇ ਵਿੱਚ ਕੋਈ ਆਪਾਂ ਕਲਰ ਨਹੀਂ ਪਾਇਆ ਹੈਗਾ, ਕੋਈ ਆਪਾਂ ਨੇ ਇਹਦੇ ਵਿੱਚ ਖੋਪੇ ਦਾ ਬੁਰਾਦਾ ਨਹੀਂ ਪਾਇਆ, ਕਿ ਤਾਂ ਨਹੀਂ ਪਾਇਆ ਵੀ ਗਰਮੀ ਬਹੁਤ ਜ਼ਿਆਦਾ ਆ। ਇਹ ਚੀਜ਼ਾਂ ਤੋਂ ਆਪਾਂ ਤਿਆਰ ਕੀਤੀ। ਬਾਕੀ ਤੁਹਾਨੂੰ ਖਾ ਕੇ ਵੀ ਦਿਖਾਉਣੇ, ਬਹੁਤ ਹੀ ਵਧੀਆ ਨੇ ਦੇਖਣ ਨੂੰ ਵੀ ਤੇ ਖਾਣ ਨੂੰ ਵੀ। ਪਰਫੈਕਟ, ਬਹੁਤ ਸਵਾਦ ਨੇ। ਜੇ ਕਿਸੇ ਨੂੰ ਜ਼ਰੂਰਤ ਆ ਖਾਣ ਦੀ ਵੀ ਛੇਤੀ ਆ ਜਾਓ, ਆਪਣੇ ਕੋਲ 2 ਕਿੱਲੋ 1.5 ਕਿੱਲੋ ਮਾਲ ਤਿਆਰ ਆ।